ਐਲੀ ਬੁਟੀਕ ਤੇ?
ਹਾਂਜੀ ਮੰਮੀ, ਨੀਡਲ ਬੁਟੀਕ, ਟ੍ਰੈਡੀਸ਼ਨਲ ਸਾਰੇ ਮਾਡਰਨ।
ਸਾਰਾ ਸਮਾਨ ਇੱਥੋਂ ਮਿਲ ਜਾਂਦਾ ਹੋਣਾ ਨਾ। ਠੀਕ।
ਆ ਜਾਓ ਮੰਮੀ।
ਇੱਥੋਂ ਲੈਣੇ ਸੀ ਬੇਟਾ?
ਹਾਂਜੀ, ਤੁਸੀਂ ਦੇਖੋ ਕਿੰਨੇ ਸੋਹਣੇ ਸੂਟ ਲੱਗੇ, ਪਰਸਸ ਵੀ ਹੈਗੇ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਬਿਲਕੁਲ ਜੀ, ਠੀਕ ਹੈ।
ਹਾਂਜੀ ਦੀਦੀ, ਮੈਂ ਸਪੈਸ਼ਲ ਆਈ ਹਾਂ ਇੱਥੇ ਸੂਟ ਲੈਣ ਵਾਸਤੇ, ਉਹ ਵੀ ਆਪਣੇ ਵਿਆਹ ਦੇ। ਉਹ ਗੁੜੀਆ ਵੀਰ ਨਹੀਂ ਗਏ ਸ਼ਾਪ ਵਾਲੇ?
ਅੱਛਾ ਜੀ। ਹਾਂਜੀ ਹਾਂਜੀ, ਨਾਲ ਹੀ ਹੈ।
ਉਹਨਾਂ ਨੇ ਆਪਣੇ ਸਾਰੇ ਵਿਆਹ ਦੀ ਸ਼ਾਪਿੰਗ ਇੱਥੇ ਕੀਤੀ ਹੋਈ ਆ।
ਹਾਂਜੀ ਹਾਂਜੀ, ਉਹਨਾਂ ਨੇ ਸਾਰੀ ਸ਼ਾਪਿੰਗ ਮੇਰੇ ਕੋਲ ਹੀ ਕੀਤੀ ਹੈ।
ਬਿਲਕੁਲ, ਤੇ ਮੈਂ ਵੀ ਹੁਣ ਆਪਣੇ ਵਿਆਹ ਦੀ ਇੱਥੇ ਕਰਨ ਆਈ। ਮੈਂ ਸਪੈਸ਼ਲ ਮੰਮੀ ਪਾਪਾ ਨੂੰ ਮਨਾਇਆ ਵਾ ਤੇ ਇਹ ਕਹਿੰਦੇ ਸੂਟ ਉੱਥੇ ਵਧੀਆ ਆਣਗੇ। ਮੈਂ ਕਿਹਾ ਤੁਸੀਂ ਅੱਖਾਂ ਬੰਦ ਕਰਕੇ ਜਾਓ, ਉੱਥੇ ਵਧੀਆ ਨਹੀਂ, ਬਹੁਤ ਵਧੀਆ ਸੂਟ ਮਿਲਦੇ ਆ।
ਬਹੁਤ ਵਧੀਆ ਕਹਿੰਦੀ ਮਿਲਨੇ। ਮੈਂ ਕਿਹਾ ਚਲੋ ਫਿਰ ਇੱਥੋਂ ਆਪਣੀ ਬੇਟੀ ਕੋਲ ਲੈਣੇ ਆ।
ਹਾਂਜੀ, ਬਿਲਕੁਲ ਵਧੀਆ ਤੇ ਰੀਜ਼ਨੇਬਲ ਰੇਟ ਦੇ ਉੱਪਰ ਔਰ ਨਿਊ ਵੈਰਾਈਟੀ।
ਠੀਕ ਹੈ ਬੇਟਾ, ਵਧੀਆ ਤੋਂ ਵਧੀਆ ਸੂਟ ਦਿਖਾਈ, ਇਹਦੀ
ਬਿਲਕੁਲ।
ਬਿਲਕੁਲ ਵਧੀਆ ਤੋਂ ਵਧੀਆ, ਹਾਂਜੀ ਬਿਲਕੁਲ ਜੀ ਬਿਲਕੁਲ।
ਮੈਰਿਜ ਵਾਸਤੇ ਲੈਣੇ ਆ ਹੈ। ਤੁਹਾਨੂੰ ਪਤਾ ਵਧੀਆ ਫੈਂਸੀ ਸੂਟ ਹੋਣਾ।
ਦੇਖੋ ਲੱਗੇ ਹੋਏ ਆ, ਇੱਧਰੋਂ ਵੀ ਦੇਖੋ ਤੁਸੀਂ, ਤੁਹਾਨੂੰ ਜਿਹੜਾ ਪਸੰਦ ਹੈ।
ਵੇਖ ਬੇਟਾ,
ਇੱਥੇ ਤੇ ਪਰਸ ਵੀ ਹੈਗੇ, ਆਪਾਂ ਚਾਹੀਏ ਤੇ ਮੈਂ ਆਪਣਾ ਪਰਸ ਵੀ ਵੈਡਿੰਗ ਦਾ ਇੱਥੋਂ ਹੀ ਲੈ ਲੈਂਦੀ ਹਾਂ।
ਜਿਊਲਰੀ ਵੀ ਹੈ।
ਲੈ ਲਾ ਲੈ ਲਾ, ਜੁਐਲਰੀ ਵੀ ਹੈਗੀ ਆ।
ਜੂਲਰੀ ਵੀ ਆ, ਜਿਵੇਂ ਕੀ ਕਹਿੰਦੇ ਉੱਤੇ ਸੰਗੀਤ ਤੇ ਪਾਣੀ ਹੋਵੇ, ਇੱਕ ਦਿਨ ਆਪਾਂ ਕਰ ਲਾਂਗੇ ਹਨਾ, ਉਹਦੇ ਵਾਸਤੇ ਵੀ ਹੈਗਾ ਵਾ।
ਹਾਂ ਹਾਂ, ਕਰ ਲਾਂਗੇ। ਪਹਿਲਾਂ ਪਹਿਲਾਂ ਜਿਹੜਾ ਕੰਮ ਕਰਨਾ ਉਹ ਕੱਲ ਸੂਟ ਦੇਖ ਲਈਏ, ਪਹਿਲਾਂ
ਹਾਂਜੀ
ਪਹਿਲਾਂ ਸੂਟ ਦੇਖਦੇ
ਹਾਂਜੀ
ਪਹਿਲਾਂ ਸੂਟ
ਆ।
ਬਿਲਕੁਲ ਜੀ।
ਹਾਂ ਬਿਲਕੁਲ।
ਦੇਖ ਲਓ, ਸੂਟ ਦੇਖ ਲਓ।
ਤੁਸੀਂ ਦੇਖੋ ਕਿਸ ਤਰ੍ਹਾਂ ਦੇਖਣੇ ਆ।
ਵਧੀਆ ਦਿਖਾਣਾ ਬੇਟਾ ਸੂਟ ਹੈ।
ਅੱਛਾ ਜੀ, ਬਿਲਕੁਲ।
ਹਾਂ,
ਤੁਹਾਡੀ ਨੀਡਲ ਬੁਟੀਕ ਦਾ ਤੇ ਨਾਮ ਨਾ ਸਾਡੀ ਪੂਰੀ ਕਲੋਨੀ ਦੇ ਵਿੱਚ ਛਾਇਆ ਹੋਇਆ ਵਾ। ਸਾਰੇ ਕਹਿ ਰਹੇ ਆ ਉਹਨਾਂ ਦੇ ਰੇਟ ਰੀਜ਼ਨੇਬਲ ਤੇ ਸੂਟ ਇੰਨੇ ਜ਼ਿਆਦਾ ਸੋਹਣੇ, ਬਿਲਕੁਲ ਯੂਨੀਕ ਸੂਟ ਹੈਗੇ ਆ।
ਰੀਜ਼ਨਲ ਹੋ ਗਿਆ।
ਤੇ ਮੈਂ ਅੱਜ ਨਾ ਵੇਖ ਹੀ ਲਿਆ, ਬਿਲਕੁਲ ਤੁਸੀਂ ਨਾ ਯੂਨੀਕ ਵੈਰਾਈਟੀ ਰੱਖੀ ਹੋਈ ਆ, ਕੁਛ ਨਾ ਐਕਸਟਰਾ ਹੀ ਦਿਖਦੀ ਪਈ ਆ ਸਾਰੀ। ਮੈਂ ਸਾਰਾ ਲੁੱਕ ਕੀਤਾ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਆ। ਤੇ ਮੰਮੀ ਆਹ ਵੇਖੋ, ਇਹ ਮੰਮੀ ਵਾਸਤੇ ਨਾ ਲੈ ਲਈਏ।
ਨਹੀਂ ਬੇਟਾ, ਲਾਈਟ ਕਲਰ ਨਾਲ ਰੰਗ ਸਾਫ ਆ ਥੋੜਾ ਜਿਹਾ।
ਤੇ ਲਾਈਟ ਲਾਈਟ ਕਲਰ ਆ, ਤੇ ਤੁਸੀਂ ਥੱਲੇ ਵੇਖੋ
ਦੁਪੱਟਾ ਬਹੁਤ ਹੈ।
ਅੱਛਾ, ਦੁਪੱਟਾ
ਨਾ ਦੁਪੱਟਾ ਕਿੰਨਾ ਸੋਹਣਾ ਵਾ ਇਹਦਾ।
ਤੈਨੂੰ ਪਸੰਦ ਆ?
ਮੰਮੀ ਜਦੋਂ ਲੈ ਜਾਂ ਫਿਰ ਦਾਦੀ ਵਾਸਤੇ ਲੈ ਲਈਏ, ਪਰ ਦਾਦੀ ਫਿਰ ਦਾਦੀ, ਪਰ ਇਹ ਮੰਮੀ ਵਾਸਤੇ ਬਹੁਤ ਸੋਹਣਾ ਰਹਿਣਾ ਹਨਾ।
ਦਾਦੀ ਨਹੀਂ, ਦਾਦੀ ਦਾ ਹੈਵੀ ਹੋ ਜਾਣਾ ਥੋੜਾ ਜਿਹਾ। ਮੰਮੀ ਵਾਸਤੇ ਲੈ ਲਓ ਫਿਰ, ਮੈਂ ਮੰਮੀ ਵਾਸਤੇ ਲੈ ਲਓ।
ਬਲੈਕ ਕਲਰ ਦਾ ਸੂਟ ਲਵੋ ਅਗਰ ਤੁਹਾਡੇ ਚ ਪਸੰਦ ਕਰਦੇ ਹੋ।
ਨਹੀਂ, ਉਹ ਥੋੜੀ ਮੈਰਿਜ ਕਾਰਨ ਬਲੈਕ ਨਹੀਂ ਨਾ ਲਵਾਂਗੇ।
ਠੀਕ ਹੈ, ਠੀਕ ਹੈ ਜੀ। ਇਹ ਦੇਖੋ, ਮੈਰੂਨ ਦੇਖੋ।
ਇਹਨੂੰ ਜਿਹੜੇ ਪਸੰਦ ਆ ਉਹੀ ਲੈ ਲੈਂਦੀ ਆ।
ਹਾਂਜੀ, ਇਹ ਦੇਖੋ, ਪ੍ਰੋਪਰ ਬ੍ਰਾਈਡਲ ਵੇਅਰ,
ਕੋਈ ਪੈਰਟ ਕਲਰ ਵਗੈਰਾ ਹੋ ਜਾਏ ਜਾਂ ਕੁਛ ਹੋ ਜਾਏ।
ਆਹ ਦੇਖੋ ਮੰਮੀ, ਵਾਓ, ਦੇਖੋ ਕਿੱਡਾ ਸੋਹਣਾ ਵਾ।
ਹੂੰ ਹੂੰ
ਪੂਰਾ ਬ੍ਰਾਈਡਲ ਵੇਅਰ।
ਇਹ ਤੇ ਬ੍ਰਾਈਡਲ ਵਾਲਾ ਵਾ ਹਨਾ।
ਹੂੰ। ਲਹਿੰਗੇ ਵੀ ਹੋਣਗੇ ਤੁਹਾਡੇ ਕੋਲ ਭੈਣ?
ਲਹਿੰਗੇ ਵੀ ਹੋਣਗੇ ਪਰ ਅਜੇ ਨਹੀਂ ਰੱਖੇ ਹੋਏ, ਉਹ ਵੀ ਆਣਗੇ ਵੈਰਾਈਟੀ।
ਅਜੇ ਨਹੀਂ, ਪਰ ਮੰਮੀ ਆਹ ਦੇਖੋ ਇਹਦਾ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ ਵਾ ਹਨਾ।
ਠੀਕ ਹੈ, ਠੀਕ ਹੈ। ਪਸੰਦ ਹੈ ਤੈਨੂੰ?
ਬਹੁਤ ਸੋਹਣਾ ਵਾ।
ਲਗਾ ਕੇ ਦੇਖਾਂ।
ਹਾਂ ਹਾਂ ਮੰਮੀ,
ਸੋਹਣਾ ਲੱਗਦਾ ਵਾ। ਹਾਂ, ਚਲੋ ਇੱਕ ਵੀ ਕਰ ਦਿਓ ਭੈਣ ਜੀ।
ਸੋਹਣਾ ਲੱਗਣ ਦਿਆ ਨਾ।
ਠੀਕ ਹੈ ਜੀ।
ਹੋਰ ਦਿਖਾਓ।
ਹੋਰ ਦੇਖੋ ਜੀ।
ਹਾਂਜੀ, ਹੋਰ ਦਿਖਾਓ।
ਆਹ ਦੇਖੋ ਮੰਮੀ, ਆਹ ਵੀ ਇੱਕ ਮੈਂ ਲੈ ਲੈਣੀ ਆ, ਆਹ ਵੀ ਸੋਹਣਾ ਲੱਗਣ ਦਿਆ ਹਨਾ, ਰੈੱਡ ਹੈਗਾ।
ਚਲੋ ਵੀ ਲੈ ਲਓ, ਲੈ ਲਓ, ਲੈ ਲਓ।
ਤੇ ਆਹ ਬਲੂ ਦੇਖੋ ਕਿੰਨਾ ਸੋਹਣਾ। ਵਾਓ ਮੰਮੀ, ਆਹ ਪਿੰਕ ਕਿੱਡਾ ਸੋਹਣਾ ਵਾ। ਮੈਂ ਯਾਰ ਮੰਮੀ ਦਾ ਨਾ ਲਾਓ, ਮੇਰਾ ਲਾ ਦੋ।
ਪਿੰਕ ਤੇ ਮੰਮੀ ਦਾ ਲਗਾ ਦਿੰਦੇ ਆ।
ਮੈਂ ਤੇ ਦੀਦੀ ਜਿਹੜੇ ਸੂਟ ਖੋਲੀ ਜਾਂਦੇ ਮੈਨੂੰ ਉਹੀ ਪਸੰਦ ਆਈ ਜਾਂਦੇ ਆ।
ਚੱਲ ਇਹ ਇਸ ਤਰ੍ਹਾਂ ਕਰਦੇ ਆ ਨਾ, ਇਹ ਲਗਾ ਦੇਣ ਸਵਾਈ ਨਾ, ਜਿਹੜਾ ਉਹਨਾਂ ਨੂੰ ਪਸੰਦ ਆਏਗਾ ਉਹਨਾਂ ਨੂੰ ਦੇ।
ਨਹੀਂ ਨਹੀਂ ਮੰਮੀ, ਆਹ ਤੇ ਮੈਂ ਹੀ ਲੈਣਾ ਵਾ, ਤੁਸੀਂ ਮੰਮੀ ਵਾਸਤੇ ਕੋਈ ਹੋਰ ਵੇਖ ਲਓ।
ਚਲ ਇਹ
ਚਲੋ ਠੀਕ ਹੈ ਜੀ।
ਇਹਨਾਂ ਦੀ ਦੁਕਾਨ ਤੇ ਨੀਡਲ ਬੁਟੀਕ ਤੇ ਵੈਰਾਈਟੀ ਇੰਨੀ ਜ਼ਿਆਦੀ ਆ, ਮੈਂ ਤੇ ਜਿਹੜਾ ਸੂਟ ਖੋਲੇ ਨੀ ਮੈਨੂੰ ਉਹੀ ਪਸੰਦ ਆਈ ਜਾਂਦੇ ਆ।
ਤਿੰਨ ਹੋ ਗਏ। ਵੈਰਾਈਟੀ ਹੈ ਵਧੀਆ ਹੈਗੀ, ਵਧੀਆ ਵਧੀਆ। ਇਹ ਕਲਰ ਨਹੀਂ ਪਸੰਦ?
ਹਾਏ ਮੰਮੀ, ਵਾਈਨ ਕਲਰ ਦੇਖੋ ਕਿੱਡਾ ਸੋਹਣਾ ਵਾ।
ਚੱਲ ਇਹ ਲੈ ਲੈ, ਲੈ ਲੈ।
ਆ ਵੀ ਲੈ ਲਾਂ? ਚਲੋ ਆ ਵੀ ਮੈਂ ਲੈ ਲੈਂਦੀ।
ਸੱਤ ਸੂਟ ਲੈ ਲੈ ਨਾ।
ਬਸ ਸੱਤ ਹੀ ਦੇਣੇ ਮੈਨੂੰ ਤੁਸੀਂ?
ਫਿਰ ਹੋਰ ਹੋਰ ਵੀ ਡਰੈਸ।
ਪਾਪਾ ਨੇ ਨਾ ਆਪਣਾ ਕਾਰਡ ਦਿੱਤਾ ਹੈ, ਉਹ ਕਹਿੰਦੇ ਸੀ ਜਿੰਨੀ ਸ਼ਾਪਿੰਗ ਕਰਨੀ ਕਰ ਲਓ।
ਚੱਲ ਲੈ ਲੈ, ਲੈ ਲੈ। ਫਿਰ ਨੋਗਿਆਂ ਦੇ ਵੀ ਲੈਣੇ ਨਾ ਜੇ ਫਿਰ।
ਠੀਕ। ਹਾਂਜੀ ਮੰਮੀ, ਨੋਗਿਆਂ ਦੇ ਵੀ ਲੈਣੇ।
ਨੋਗਿਆਂ ਦੇ ਵੀ ਲੈ।
ਹਾਂਜੀ ਹਾਂਜੀ ਮੰਮੀ, ਸੋਹਣੀ ਹੈ ਨਾ?
ਕਿਰਨ ਬੇਟਾ, ਵਾਕਈ ਇੱਥੇ ਵੈਰਾਈਟੀ ਬਹੁਤ ਸੋਹਣੀ ਹੈਗੀ ਆ। ਤੂੰ ਹਾਂ, ਬਹੁਤ ਵਧੀਆ, ਬਹੁਤ ਵਧੀਆ ਹੈਗੀ ਆ। ਫੈਂਸੀ ਸੂਟ ਹੈ, ਜਾਣੀ ਕਿ ਵਧੀਆ ਸੂਟ ਮਿਲ ਚੰਗੇ ਵੇਲੇ ਇੱਕੋ ਦੁਕਾਨ ਤੇ ਆ ਗਏ, ਸਾਰਾ ਸਮਾਨ ਸਾਨੂੰ ਮਿਲ ਗਿਆ ਇਹਨਾਂ ਕੋਲ, ਬੇਟੀ ਕੋਲੋਂ।
ਬਿਲਕੁਲ ਮੰਮੀ।
ਤੇ
ਹਾਂਜੀ, ਇੱਥੇ ਸਾਨੂੰ ਤੁਹਾਨੂੰ ਹਮੇਸ਼ਾ ਵੈਰਾਈਟੀ ਐਕਸਕਲੂਸਿਵ ਹੀ ਮਿਲੇਗੀ, ਡਿਫਰੈਂਟ ਮਿਲੇਗੀ ਮਾਰਕੀਟ ਨਾਲੋਂ ਔਰ ਰੈਪੀਟੇਸ਼ਨ ਨਹੀਂ ਹੋਏਗੀ। ਜੋ ਪੀਸ ਅੱਜ ਤੁਸੀਂ ਲੈ ਕੇ ਜਾਓਗੇ, ਦੁਬਾਰਾ ਨਹੀਂ ਆਏਗਾ।
ਠੀਕ ਹੈ, ਠੀਕ ਹੈ ਬੇਟਾ, ਉਹ ਤੇ ਹੈ ਹੀ ਹੈ। ਚਲੋ ਇਹ ਤੇ ਸਮਝਾ ਕਿ ਨੌ ਸੂਟ ਕਰਨੇ ਬੇਟੀ ਦੇ ਤੇ ਸੱਤ ਕੁ ਸੂਟ ਨੋਗਿਆਂ ਵਾਸਤੇ, ਉਹ ਵੀ ਫੈਂਸੀ ਵਧੀਆ ਹੋਣ, ਯਾਨੀ ਕਿ ਦਿਖਾਵਾ ਨਹੀਂ ਕਰਨਾ, ਇੱਕੋ ਵਾਰੀ ਕੁੜਮਾ ਕੜਮਾ ਨੂੰ ਚੀਜ਼ ਦੇਣੀ ਹੈ, ਚੀਜ਼ ਵਧੀਆ ਹੋਵੇ।
ਹਾਂਜੀ, ਠੀਕ ਹੈ ਜੀ। ਬਿਲਕੁਲ ਵਧੀਆ ਫੈਂਸੀ। ਬਿਲਕੁਲ ਬਿਲਕੁਲ, ਤੁਸੀਂ ਦੋਗੇ ਫਿਰ ਅਗਲੀ ਵਾਰ ਜ਼ਰੂਰ ਆਓਗੇ ਲੈਣ ਔਰ
ਠੀਕ ਹੈ ਬੇਟਾ?
ਹਾਂਜੀ
ਜ਼ਰੂਰ ਜ਼ਰੂਰ ਜ਼ਰੂਰ।
ਸਾਰੇ ਤੁਹਾਡੀ ਪ੍ਰੇਜ਼ ਕਰਨਗੇ, don't ਵਰੀ।
ਹਾਂ
ਮੰਮੀ ਵੇਖੋ, ਸੋਹਣਾ ਲੱਗਣ ਦਿਆ ਨਾ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਸੋਹਣਾ ਲੱਗਣ ਦਿਆ ਨਾ?
ਹਾਂ, ਇਸ ਤਰ੍ਹਾਂ, ਹਾਂ, ਬਹੁਤ ਵਧੀਆ ਵਾ।
ਸਿਰ ਤੇ ਲੈ ਕੇ ਵੇਖਾਂ।
ਦੇਖ ਲੈ, ਦੇਖ ਲੈ, ਦੇਖ ਲੈ, ਮੇਰੀ ਗੁੜੀਆ ਰਾਣੀ, ਹਰ ਇੱਕ ਚੀਜ਼ ਜੱਚ ਜਾਂਦੀ ਗੁੜੀਆ ਨੂੰ। ਬਹੁਤ ਸੋਹਣੀ, ਬਹੁਤ ਸੋਹਣੀ।
Thank you mummy.
ਉਹ ਵੀ ਸੂਟ ਅੱਛਾ ਹੈਗਾ ਜਿਹੜਾ ਤੂੰ ਦੇਖਿਆ ਨਾ, ਪਿੰਕ ਕਲਰ ਵੀ ਅੱਛਾ ਹੈਗਾ।
Mummy ਸਾਰੇ ਸੂਟ ਸਾਰੇ ਬਹੁਤ ਸੋਹਣੇ ਆ।
ਅਭੀ ਅਭੀ ਸੂਟ ਅੱਛਾ ਹੈਗਾ ਹਨਾ, ਉਹ ਵੀ ਸੂਟ ਅੱਛਾ।
ਸਾਰੇ ਸੂਟ ਬਹੁਤ ਸੋਹਣੇ ਇਹਨਾਂ ਦੇ।
ਹਾਂ ਹਾਂ।
ਇਹ ਵੀ ਦੇਖੋ, ਇਹ ਵੀ ਬਹੁਤ ਪਿਆਰਾ ਹੈ, ਇਹਦੇ ਨਾਲ
ਬਹੁਤ ਜ਼ਿਆਦਾ ਸੋਹਣਾ।
ਬਹੁਤ ਸੋਹਣਾ।
ਪੂਰਾ ਸ਼ਰਾਰਾ ਹੈ।
ਸੋ ਮੇਰੀ ਬੇਟੀ ਕਹਿ ਰਹੀ ਸੀ ਕਿ ਜਾਣਾ, ਮੈਂ ਕਿਹਾ ਬੇਟੀ ਆਪਣੇ ਘਰ ਉਧਰ ਸੀ ਦੇਖ ਲੈਣੇ ਕਿਤੇ ਜਾ ਕੇ। ਕਹਿੰਦੀ ਨਹੀਂ ਮੰਮਾ, ਉਧਰ ਹੀ ਚੱਲੋ। ਮੈਂ ਕਿਹਾ ਚਲੋ ਅਸੀਂ ਉਧਰੋਂ ਆਨੇ ਆ ਜਾ ਕੇ।
ਹਾਂਜੀ, ਤੁਹਾਨੂੰ ਪਸੰਦ ਆਏ ਨਾ ਫਿਰ।
ਹੁਣ ਹੁਣ ਤਾਂ ਯਕੀਨ ਹੋ ਗਿਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਦੇਖੋ ਇਹ ਸਟਿਚਡ ਆ, ਇਹਦਾ ਸ਼ਰਾਰਾ ਬਣਿਆ ਹੋਇਆ ਵਾ ਤੇ ਕਿੰਨੀ ਸੋਹਣੀ ਐਮਬ੍ਰੋਇਡਰੀ ਕੀਤੀ ਆ।
ਹੂੰ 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 ਹੂੰ। ਲੁੱਕ ਅੱਛੀ ਹੈਗੀ, ਲੁੱਕ ਵੀ ਅੱਛੀ ਹੈ, ਵਧੀਆ।
ਬਹੁਤ ਸੋਹਣੀ, ਬਹੁਤ ਸੋਹਣੀ।
ਚਲੋ ਇਹ ਤੇਰੇ ਸੂਟ ਹੋ ਗਏ ਹੁਣ, ਤੇ ਹੁਣ ਦੂਸਰੇ ਸੂਟ ਦੇਖ ਲਈਏ ਹਨਾ, ਨੋਗਿਆਂ ਵਾਸਤੇ ਦੇਖ ਲਈਏ।
ਹਾਂ ਹਾਂਜੀ। ਹਾਂਜੀ।
ਹਾਂਜੀ, ਨੋਗਿਆ ਵਾਸਤੇ ਤੁਸੀਂ ਪਿੱਛੋਂ ਦੇਖ ਲਓ ਕੋਈ ਹੋਰ ਵੈਰਾਈਟੀ ਕਿਸ ਰੇਂਜ ਵਿੱਚ ਚਾਹੀਦੀ ਹੈ।
ਹਮ, ਨਹੀਂ।
ਦੇਖੋ ਸਾਰੇ।
ਹੋਰ ਬਹੁਤ ਵਧੀਆ, ਤੁਹਾਡੇ ਸੂਟ ਸਾਨੂੰ ਪਸੰਦ ਆਏ ਆ। ਨਾਮ ਸੁਣਿਆ ਸੀ ਤੇ ਪਰ ਅੱਛੀ ਲੱਗੀ ਚੀਜ਼ ਸਾਨੂੰ।
ਠੀਕ ਹੈ ਜੀ, ਸੈਟੀਸਫਾਈਡ।
ਤੇ ਦੀਦੀ, ਮੇਰੀ ਗੱਲ ਸੁਣੋ, ਜਿਵੇਂ ਕਿਸੇ ਨੇ ਸੂਟ ਮੰਗਵਾਉਣੇ ਹੋਣ ਤੇ ਤੁਸੀਂ ਆਪਣਾ ਨੰਬਰ ਮੈਂਸ਼ਨ ਕਰ ਦਿਓ ਕਿ ਜਿਵੇਂ ਕੋਈ ਇਨਕੁਆਇਰੀ ਕਰਨੀ ਹੋਵੇ, ਪਰ ਬਾਕੀ ਸਾਰਾ ਕੁਝ ਦੱਸ ਦਿਓ। ਤੁਸੀਂ ਆਪਣਾ ਪਹਿਲਾਂ ਫੋਨ ਨੰਬਰ ਦੱਸ ਦਿਓ ਕੀ।
ਮੇਰਾ ਫੋਨ ਨੰਬਰ ਹੈ 9914934488, ਪਰ ਪੇਮੈਂਟ ਐਡਵਾਂਸ ਵਿੱਚ ਹੋਏਗੀ, ਫਿਰ ਉਸ ਤੋਂ ਬਾਅਦ ਉਹ ਪੀਸ ਤੁਹਾਨੂੰ ਡਿਲੀਵਰ ਹੋ ਜਾਏਗਾ।
ਬਿਲਕੁਲ ਦੀਦੀ, ਪੇਮੈਂਟ ਸਭ ਤੋਂ ਪਹਿਲਾਂ ਲੈਣੀ ਹੈ ਤੇ ਫਿਰ ਬਾਅਦ ਚ ਸੂਟ
ਹਾਂਜੀ।
ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਹੀ ਕਰਦੇ ਹਾਂ ਬੇਟਾ, ਪੇਮੈਂਟ ਪਹਿਲਾਂ ਪਾਵਾਂਗੇ, ਸੂਟ ਅਸੀਂ ਬਾਅਦ ਚ ਲਵਾਂਗੇ।
ਕੋਈ ਵੀ ਤੁਹਾਨੂੰ ਪਸੰਦ ਹੈ, ਵੀਡੀਓ ਕਾਲ ਕਰਨਾ ਚਾਹੋ ਤਾਂ ਵੀਡੀਓ ਕਾਲ ਵੀ ਕਰ ਸਕਦੇ ਹੋ।
ਬਿਲਕੁਲ ਜੀ, ਮੇਰੀਆਂ ਫਰੈਂਡਸ ਮੰਗਦੇ ਹੈ ਨਾ ਨੀਡਲ ਬੁਟੀਕ ਦਾ, ਸਾਨੂੰ ਦੋ ਐਡਰੈਸ ਦੋ, ਐਡਰੈਸ ਦੋ, ਤੇ ਅੱਜ ਤੁਸੀਂ ਨੰਬਰ ਦੇਤਾ, ਪੇਮੈਂਟ ਤੁਸੀਂ ਪਹਿਲਾਂ ਮੰਗਵਾ ਲਿਓ, ਫਿਰ ਸੂਟ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ, thank you so much, ਸਾਨੂੰ ਤੁਹਾਡੇ ਸਾਰੇ ਸੂਟ
thank you ਜੀ। ਓਕੇ ਜੀ, thank you, thank you ਜੀ, ਬੈਸਟ ਆਫ ਲੱਕ ਜੀ।
Thank you ਜੀ।
ਜਸਵੀਰ, ਜਸਵੀਰ।
ਹਾਂਜੀ ਹਾਂਜੀ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਬਸ ਠੀਕ।
ਮੈਂ ਕਿਹਾ ਮਿਲ ਕੇ ਤੇ ਆਵਾਂ।
ਹਾਂਜੀ ਹਾਂਜੀ, ਆ ਜਾਓ, ਬੈਠੋ, ਮੈਂ ਪਾਣੀ ਲੈ ਕੇ ਆਈ।
ਨਹੀਂ, ਕੋਈ ਨਹੀਂ, ਆ ਜਾ ਤੂੰ, ਮੈਂ ਪੀ ਕੇ ਆਈ ਹਾਂ ਰਸਤੇ ਚੋਂ ਪਾਣੀ। ਆ ਤੂੰ ਬੈਠ।
ਰਸਤੇ 'ਚ ਕਿੱਥੋਂ ਪੀ ਲੈਂਦੇ ਜੇ ਤੁਸੀਂ ਪਾਣੀ?
ਰਸਤੇ ਛਬੀਲ ਲੱਗੀ ਸੀ, ਉੱਥੋਂ ਪੀ ਆਈ।
ਅੱਜ ਵੇਖ ਲਓ ਸਵੇਰ ਮੌਸਮ ਕਿਸ ਤਰ੍ਹਾਂ ਦਾ ਹੋਇਆ ਹੈ।
ਬੜਾ ਵਧੀਆ ਮੌਸਮ
ਸੌਣ ਦੇ ਮਹੀਨੇ 'ਚ ਮੀਂਹ ਨਹੀਂ ਜੇ ਪਿਆ ਤੇ ਭਾਦਰੋਂ 'ਚ ਪੈਣ ਲੱਗ ਪਿਆ।
ਅੱਜ ਤੇ ਖੂਬ ਬਾਰਿਸ਼ ਹੋਈ ਹੈ।
ਤੜਕੇ ਦੀ ਹੋਣ ਡਈ ਬਰਸਾਤ, ਬੱਦਲ ਤਾਂ ਸਵੇਰੇ ਇੰਨਾ ਜ਼ਿਆਦਾ ਆਇਆ ਸੀ ਬੱਦਲ ਤੇ, ਪਰ ਮੈਨੂੰ ਇੰਜ ਲੱਗਾ ਜਿਸ ਤਰ੍ਹਾਂ ਹਵਾ ਚੱਲਣ ਦੀ, ਨਿਕਲ ਜਾਣਾ।
ਨਹੀਂ, ਪਰ ਅੱਜ ਕੀ ਬਹੁਤ ਵਸਿਆ।
ਹੋਰ ਸੁਣਾਓ, ਪ੍ਰੈਟੀ ਚਲ ਗਿਆ?
ਖੁੱਲ੍ਹ ਕੇ ਵਸਿਆ। ਹਾਂ, ਪ੍ਰੈਟੀ ਚਲਾ ਗਿਆ।
ਹਾਂ।
ਮੈਂ ਕਿਹਾ ਮੈਂ ਮਿਲ ਕੇ ਆਵਾਂ, ਦਿਨ ਗਿਣਤੀ ਦੇ ਦਿਨ ਰਹਿ ਗਏ ਵਿਆਹ ਦੇ, ਤੇ ਮੈਂ ਕਿਹਾ ਪੁੱਛਾਂ, ਕੋਈ ਕੰਮ ਕਾਰ ਹੀ ਪੁੱਛ ਕੇ ਆਵਾਂ। ਕੱਲੀ ਵਿਚਾਰੀ ਸੋਚਾਂ 'ਚ ਪਈ ਹੋਣੀ ਕਿ ਕਿੱਥੋਂ ਸ਼ੁਰੂ ਕਰਾਂ, ਕਿੱਥੇ ਖਤਮ ਕਰਾਂ। ਮੈਂ ਦਿਨ ਹੀ ਕੁਛ ਨਹੀਂ ਹੈਗੇ ਵਿੱਚ।
ਭੈਣ ਜੀ, ਇਹ ਸਾਰਾ ਕੁਝ ਤੁਸੀਂ ਅੱਗੇ ਲਾਗੇ ਕਰਨਾ, ਸਾਰੇ ਕਾਰਜ ਤਾਂ ਤੁਸੀਂ ਰਚਾਣੇ ਹੈਗੇ ਆ।
ਕੋਈ ਨੀ, ਕਰਨਾ ਕਰਨਾ ਕਿਉਂ ਨਹੀਂ, ਸਾਡਾ ਫਰਜ਼ ਹੈਗਾ ਪੁੱਤਰ, ਸਾਡਾ ਫਰਜ਼ ਹੈਗਾ ਹੀ। ਤੇ ਦੇਖ, ਮੇਰੀ ਗੱਲ ਸੁਣ, ਮੈਨੂੰ ਦੱਸ ਕਿਹੜਾ ਕਿਹੜਾ ਕੰਮ ਕਰਨਾ, ਮੈਨੂੰ ਤੇ ਫਿਕਰ ਲੱਗੀ ਹੋਈ ਓ।
ਭੈਣ ਜੀ, ਮੈਂ ਗੱਲ ਕੀਤੀ ਸੀ ਗੋਲਡੀ ਨਾਲ।
ਹਾਂ।
ਤੇ ਮੈਂ ਕਿਹਾ ਸੀ ਗਹਿਣਾ ਬੰਨਾ ਦੇ ਆਈਏ, ਤੇ ਮੈਨੂੰ ਦੱਸਣ ਡਿਆ ਸੀ, ਮੰਮੀ ਅੱਜ ਕੱਲ ਗਹਿਣਾ ਕਿਹੜਾ ਬਣਾਉਣਾ ਹੁੰਦਾ ਏ, ਉੱਥੇ ਜਾਓ ਤੇ ਬਣਿਆ, ਜੇਬ 'ਚ ਪੈਸੇ ਚਾਹੀਦੇ ਤੇ ਬਣਿਆ ਬਣਾਇਆ ਚਾਹੀਦਾ।
ਬੜਾ ਵਧੀਆ ਮਿਲ ਜਾਂਦਾ ਹੀ ਅੱਜ ਕੱਲ੍ਹ ਰੈਡੀਮੇਡ।
ਨਾਲੇ ਪਤਾ ਕੀ ਆ, ਤੁਹਾਨੂੰ ਪਤਾ 8 ਲੱਖ ਰੁਪਈਆ ਨਾ ਤੁਹਾਡੇ ਦਿਓਰ ਨੇ ਦਿੱਤਾ ਇਹਨੂੰ, ਕਹਿੰਦੇ ਪੁੱਤ ਲੈ ਲਾ, ਹੋਰ ਥੋੜੇ ਪੈਸੇ ਦਾ ਇਹਨੇ ਇੰਤਜ਼ਾਮ ਕਰਕੇ ਤੇ ਚਲੋ ਹੋ ਗਿਆ। ਤੇ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਰਿਸ਼ਤੇਦਾਰ ਵਧੀਆ ਨਾ ਮੇਰੇ?
ਬਹੁਤ ਵਧੀਆ ਹੈ। ਮੈਂ ਕਹਿੰਦੀ ਕੁੜੀ ਤੇ ਮੈਂ ਕਹਿੰਦੀ ਕਮਾਲ ਹੀ ਹੋ ਗਈ ਕੁੜੀ, ਸਾਡੇ ਗੋਲਡੀ ਵਾਂਗ ਬਿਲਕੁਲ ਮੈਚ ਹੈ, ਲੰਬੀ ਉੱਚੀ ਰੱਜ ਕੇ ਸੋਹਣੀ ਹੈ।
ਹਾਂਜੀ।
ਮੈਂ ਕਹਿੰਦੀ ਸਾਰੇ ਰਿਸ਼ਤੇਦਾਰਾਂ ਨੇ ਮੂੰਹ ਚ ਉਂਗਲਾਂ ਪਾਣੀ, ਇੰਨੀ ਵਧੀਆ ਨੂੰਹ ਕਿੱਥੋਂ ਲੈ ਆਈ ਹੈ ਲੱਭ ਕੇ। ਮੈਂ ਕਹਿੰਦੀ
ਪਰ ਇਹ ਵੇਖ ਲਓ ਕਿ ਰੱਬ ਜਦੋਂ ਕਰਨ ਲੱਗਦਾ, ਹੁਣ 10 ਦਿਨਾਂ ਦੇ ਵਿੱਚ ਵਿਆਹ ਹੈ।
ਸੰਜੋਗ ਧੁਰੋਂ ਲਿਖੇ ਹੁੰਦੇ ਹੀ ਹੈ।
ਚੱਲ ਮੈਂ ਚਾਹ ਅੜੀਏ ਘੁੱਟ ਬਣਾ ਕੇ।
ਨਹੀਂ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਜ਼ਰੂਰੀ ਸੁਣ।
ਹਾਂਜੀ।
ਇਹ ਨਾ ਤੂੰ ਇਹ ਨਾ 11,000 ਰੁਪਏ ਇਹ ਰੱਖ ਪਹਿਲਾਂ।
ਇਹ ਕਾਹਦੇ ਵਾਸਤੇ ਭੈਣ ਜੀ?
ਤੂੰ ਕਰ, ਸ਼ੁਰੂਆਤ ਤੇ ਕਰਨਾ ਕੰਮ, ਕੋਈ ਨਹੀਂ ਫੇਰ ਹੋਰ ਕਰ ਲਾਂਗੇ। ਤੇ ਇਹਨੂੰ ਰੱਖ ਤੂੰ, ਤੇ ਸੌ ਲੋੜ ਪੈਂਦੀ ਵਿਆਹ ਦੇ ਵਿੱਚ, ਤੈਨੂੰ ਪਤਾ ਹੀ ਨਹੀਂਗਾ। ਬਹੁਤ ਲੋੜਾਂ ਪੈਂਦੀ, ਕਈ ਖਰਚੇ ਨਿਕਲਣੇ ਤੇਰੇ।
ਪਰ ਭੈਣ ਜੀ,
ਰਿਸ਼ਤੇਦਾਰ ਵੀ ਪਹਿਲਾਂ ਆ ਜਾਂਦੇ, ਬਹੁਤ ਕੁਝ ਕਰਨਾ ਪੈਣਾ ਈ। ਕੋਈ ਨਹੀਂ, ਹੋਰ ਕਰਾਂਗੀ ਮੈਂ, ਤੂੰ ਰੱਖ ਇਹਨੂੰ, ਇਹਨੂੰ ਰੱਖ ਜੀ।
ਇਹ ਭੈਣ ਜੀ ਤੁਸੀਂ ਸਗਨ, ਮੈਨੂੰ ਪਤਾ ਸਗਨ ਦੇਣ ਡੇ ਜੇ। ਇਹ ਤੁਸੀਂ ਵਹੁਟੀ ਨੂੰ ਪਾਇਓ ਸਗਨ।
ਕੁਛ ਨਹੀਂ ਹੈਗਾ। ਤੂੰ ਰੱਖ, ਵਹੁਟੀ ਲਈ ਹੈਗੇ ਆ ਮੇਰੇ ਕੋਲ ਹੋਰ, ਹੈਗੇ ਆ ਹੋਰ, ਤੂੰ ਇਹ ਰੱਖ। ਖਰਚੇ ਤੈਨੂੰ ਬਹੁਤ ਆ, ਮੈਨੂੰ ਪਤਾ ਸਿਰ ਦੇ ਉੱਤੇ, ਮੈਨੂੰ ਤੇ ਆਪ ਨੂੰ ਟੈਨਸ਼ਨ ਪਈ ਹੈ ਕਿ ਕੀ ਕਰੇ ਇਕੱਲੀ। ਮਕਾਨ ਤੇ ਵੇਖ ਗੋਲਡੀ ਨੇ ਕਿੰਨਾ ਸੋਹਣਾ ਬਣਾਤਾ, ਵੇਖ ਕੇ ਭੁੱਖ ਲਹਿੰਦੀ ਮਕਾਨ ਨੂੰ, ਕਿੰਨਾ ਸੋਹਣਾ ਵੇਖ ਮਕਾਨ ਬਣਾ ਦਿੱਤਾ।
ਭੈਣ ਜੀ।
ਮਕਾਨ ਵੱਲੋਂ ਕੋਈ ਗੱਲ ਨਹੀਂ, ਤੈਨੂੰ ਚਿੰਤਾ ਕੋਈ ਨਹੀਂ, ਬਸ ਇਹੀ ਕੁੜੀ ਦੇ ਕੱਪੜੇ ਤੇ ਜੇਵਰ ਬਣਾਣੇ।
ਇਹ ਪਹਿਲਾਂ ਤਾਂ ਵੇਖ ਕੇ ਡਰ ਲੱਗਦਾ ਹੁੰਦਾ ਸੀ, ਆ ਢਾਂਚਾ ਜਿਹਾ ਖੜਾ ਕੀਤਾ ਸੀ, ਇੱਟਾਂ ਇੱਟਾਂ ਵੇਖਦੀਆਂ ਹੁੰਦੀਆਂ ਸੀ, ਪਰ ਹੁਣ ਸੋਹਣਾ ਹੋ ਗਿਆ।
ਬਹੁਤ ਸੋਹਣਾ, ਬਹੁਤ ਸੋਹਣਾ ਹੋ ਗਿਆ, ਭੁੱਖ ਲਹਿੰਦੀ ਹੈ ਦੇਖ ਕੇ।
ਬਸ ਇਹੋ ਹੀ ਚਿੰਤਾ ਹੈ ਕਿ 10 ਦਿਨਾਂ ਵਿੱਚ ਕਿਤਨਾ ਕਰਾਂ।
ਨਹੀਂ ਨਹੀਂ, ਹੋ ਜਾਣਾ।
ਫੇਰ ਤੁਹਾਡਾ ਦਿਓਰ ਮੈਨੂੰ ਕਹਿੰਦੇ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਇਹ ਤਾਂ ਸਿਰਫ ਮਾਲਕ ਦੇ ਦਿਨ ਮਿਥੇ ਆ ਤੇ ਕਰਨਾ ਸਾਰਾ ਕੁਝ ਮਾਲਕ ਨੇ ਆਪ ਹੀ ਆ।
ਆਪ ਹੀ ਹੈ, ਆਪ ਹੀ ਪਰਮਾਤਮਾ ਨੇ ਆਪ ਹੀ ਕਰਨਾ।
ਕਹਿੰਦੇ ਵੇਖੀ ਆ ਵਿਆਹ ਕਿੱਡਾ ਸੋਹਣਾ ਨਾ, ਤੈਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ।
ਵਿੱਚ ਖਲੋ ਕੇ ਰੱਬ ਨੇ ਕਰਨਾ, ਵੇਖੀ ਸਹੀ ਵਾ। ਜਿਹੋ ਜਿਹੀ ਜੋੜੀ ਪਰਮਾਤਮਾ ਨੇ ਧੁਰੋਂ ਇਹ ਜੋੜੀ ਮਿਲਾਈ ਹੈ।
ਭੈਣ ਜੀ, ਹੁਣ ਅੱਜ ਸ਼ਾਮ ਨੂੰ ਟਾਈਮ ਕੱਢੋ ਹਾਂ।
ਮੈਂ ਫ੍ਰੀ ਹਾਂ, ਤੂੰ ਜਿਸ ਵੇਲੇ ਕਹੇ ਮੈਂ ਹਾਜ਼ਰ ਹਾਂ ਤੇਰੇ ਲਈ।
ਹਾਜ਼ਰ ਜੋ ਤੁਸੀਂ ਇੱਥੇ ਹੀ ਪੱਕੇ ਰਹੋ ਹਾਂ, ਹਾਜ਼ਰ ਜੋ ਆ।
ਇੱਥੇ ਹੀ ਰਹਿੰਦੀ ਹਾਂ, ਇੱਥੇ ਕਿਹੜੀ ਗੱਲ ਹੈ?
ਸਮਾਨ ਲੈ ਆਓ ਆਪਣੇ ਦੋ ਕੁ ਸੂਟ ਤੇ ਰਹਿ ਕਿਤੇ ਕਿੰਨੇ ਕੁ ਦਿਨ ਗਏ ਆ।
ਹਾਂ, ਨਹੀਂ ਨਹੀਂ, ਹਾਂ, ਤੇ ਚੱਲੀਏ ਬਾਜ਼ਾਰ ਬਜ਼ੂਰ ਕਰਕੇ ਆਈਏ।
ਹਾਂਜੀ, ਵਹੁਟੀ ਦੇ ਨਾ ਸੂਟ ਲੈ ਆਈਏ।
ਸਾਰਾ ਕੁਛ। ਹਾਂ।
ਤੇ ਮੇਰਾ ਤਾਂ ਵੈਸੇ ਵਿਚਾਰ ਸੀ ਕਿ ਨਾਲੇ ਸਰਦਾਰ ਜੀ ਵੀ ਕਹਿਣ ਡੇ ਸੀ ਵੀ ਸੂਟ ਇੱਕ ਦੋ ਹੀ ਬਣਾਇਓ, ਬੱਚੇ ਆਪਣੀ ਪਸੰਦ ਦੇ ਅੱਜ ਕੱਲ੍ਹ ਆਪੇ ਹੀ ਲੈ ਲੈਂਦੇ।
ਆਪੇ ਲੈ ਲੈਂਦੇ, ਨਹੀਂ ਇਹ ਤੇ ਪੱਕੀ ਗੱਲ ਹੈ।
ਠੀਕ ਹੈ ਨਾ, ਤੇ ਗਹਿਣਾ ਵੀ ਦੇ ਦਈਏ।
ਆਹੋ, ਤੇ ਹੋਰ ਦੇਖ ਆਨੇ ਆ ਜਾ ਕੇ, ਪਸੰਦ ਹੋਏਗਾ ਤੇ ਨਾਲ ਹੀ ਲੈ ਆਵਾਂਗੇ, ਚੁੱਕ
ਹਾਂਜੀ, ਬਸ ਅੱਜ ਇਹ ਕੰਮ ਦੋ ਨਿਬੇੜੀਏ, ਰਹਿ ਕਿਤੇ ਕਿੰਨੇ ਕੁ ਦਿਨ ਗਏ।
ਹੋਰ, ਹਾਂ ਤੇ
ਬਾਕੀ ਇਹ ਉੱਠਦਾ ਨਾ ਗੋਲਡੀ, ਹਜੇ ਤੱਕ ਵੇਖ ਲਓ, ਆ ਦਿਨ ਮਿੱਥੇ ਗਏ ਆ ਤੇ ਅੰਦਰ ਸੁੱਤਾ ਆ। ਇਹ ਨਹੀਂ ਪਤਾ ਇਹਨੂੰ ਲੱਗਦਾ ਕਿ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਵਿਆਹ ਦੀਆਂ। ਤੇ ਇਹਨੂੰ ਮੈਂ ਠਾਨੀ ਆ ਤੇ ਕੰਨੀ ਆ ਕਿ ਦੇ ਪੈਸੇ ਮੈਨੂੰ, ਤੇ ਫਿਰ ਅੱਜ ਸ਼ਾਮ ਦਾ ਕਰ ਆਨੇ ਆਪਾਂ ਜਾ ਕੇ।
ਉਹ ਕੋਈ ਗੱਲ ਨਹੀਂ, ਆਪੇ ਮੁੜ ਕੇ ਵਿਆਹ ਤੋਂ ਬਾਅਦ ਜ਼ਿੰਮੇਵਾਰੀ ਆਪੇ ਸਮਝ ਜਾਣੀਆਂ ਨੇ, ਆਪੇ ਉੱਠ ਪੈਣਾ। ਕੋਈ ਗੱਲ ਨਹੀਂ, ਇਹ 4 ਦਿਨ ਸੌ ਲਵੇ ਜਿਹੜਾ ਸੌਂਦਾ।
ਠੀਕ ਹੈ, ਠੀਕ ਹੈ ਭੈਣ ਜੀ, ਠੀਕ ਹੈ, ਠੀਕ। ਕਵਲ, ਮੇਰੀ ਗੱਲ ਸੁਣ, ਮੈਂ ਚੱਲੀ ਆ ਬਾਜ਼ਾਰ ਤੇ ਥੋੜਾ ਜਿਹਾ ਕੱਪੜੇ ਲੀੜੇ ਲੈ ਆਵਾਂ ਮੈਂ। ਤੈਨੂੰ ਪਤਾ ਵਿਆਹ 10 ਦਿਨਾਂ ਨੂੰ ਆ ਗਿਆ। ਤੇ ਮੇਰੀ ਧੀ ਹੁਣ ਇੱਧਰ ਘਰ ਵੱਲ ਧਿਆਨ ਦੇ ਤੂੰ, ਠੀਕ ਹੈ? ਤੇ ਉਹ ਨਾ ਉੱਪਰ ਇੱਧਰ ਵੇਖ ਲਈ ਪਾਸੇ ਤੇ ਨਾ ਇੱਕ ਅਟੈਚੀ ਪਏ ਹੋਏ ਆ, ਤੇ ਉਹਦੇ ਵਿੱਚ ਸੂਟ ਚਾਰ ਪੰਜ ਪਏ, ਉਹ ਵੇਖ ਲਵਾਂਗੇ ਆਪਾਂ, ਠੀਕ ਹੈ? ਤੇ ਤੂੰ ਮੇਰੀ ਗੱਲ ਸੁਣ, ਹੁਣ ਰੋਟੀ ਪਾਣੀ ਦਾ ਵੇਖ ਲਈ, ਮੈਂ ਬਾਜ਼ਾਰ, ਮੈਂ ਕਿਹਾ ਭੈਣਾ ਵਹੁਟੀ ਦੇ ਸੂਟ ਲੈ ਆਵਾਂ, ਹੈਂ, ਹੋਰ 4 ਦਿਨਾਂ ਤੋਂ ਵਿਆਹ ਤੇ ਆ ਗਿਆ। ਤੇ ਮੈਨੂੰ ਗੱਲ ਸੁਣ, ਸੂਟ ਕਿੰਨੇ ਬਣਾਵਾਂ ਮੈਂ? ਪੰਜ ਬਣਾਵਾਂ ਕਿ 11 ਬਣਾਵਾਂ? ਕਿੰਨੇ ਬਣਦੇ ਆ?
11 ਬਣਦੇ ਆ। ਚੱਲ ਚੰਗੀ ਗੱਲ ਭੈਣਾ, ਮੈਨੂੰ ਜਿੱਥੇ ਨਾ ਵੇ ਤੂੰ ਤਾਂ ਆਪਣੇ ਬੱਚਿਆਂ ਦੇ ਵਿਆਹ ਕੀਤੇ ਆ ਤੇ ਮੈਨੂੰ ਦੱਸ ਦਵੀਂ ਚੰਗਾ, ਜਿਹੜੀ ਚੀਜ਼ ਦੀ ਘਾਟ ਹੋਏਗੀ। ਗੋਲਡੀ ਉੱਠ ਗਿਆ ਕਿ ਨਹੀਂ ਉੱਠ ਗਿਆ?
ਪਤਾ ਨਹੀਂ, ਉੱਠ ਗਿਆ ਹੋਣਾ।
ਉੱਠ ਗਿਆ? ਚੱਲ ਮੈਂ ਵੇਖਾਂ ਜਰਾ ਜਾ ਕੇ। ਹਾਂ, ਚੱਲ ਮੈਂ ਮਿਲਦੀ ਹੈਂ। ਕਰ ਲਾ, ਕਰ ਲਾ ਜਰਾ ਕੁ, ਰੋਟੀ ਪਾਣੀ ਵੇਖ ਲਈ ਜਰਾ ਕੁ। ਤੇ ਜਦੋਂ ਤੇਰੇ, ਹੈਂ, ਵੇਖ ਲਈ, ਤੇ ਜਦੋਂ ਤੇਰੇ ਭਾਜੀ ਆਏ ਨਾ ਤੇ ਪੁੱਛ ਲਈ ਉਹਨਾਂ ਨੂੰ ਰੋਟੀ ਪਾਣੀ ਖਾਣਾ ਕਿ ਨਹੀਂ ਖਾਣਾ। ਚੱਲ ਠੀਕ ਆ, ਠੀਕ ਆ। ਲੈ, ਤੂੰ ਇੱਥੇ ਬੈਠਾ ਆ?
ਹੂੰ।
ਚੱਲ ਮੇਰੀ ਗੱਲ ਸੁਣ ਪੁੱਤ, ਤੇਰੇ ਕੋਲ ਮੈਂ ਰਾਤੀ ਵੀ ਪੈਸੇ ਮੰਗੇ ਆ, ਪੈਸੇ ਦੇ ਤੇ ਬਾਜ਼ਾਰੋਂ ਜਾ ਕੇ ਕੋਈ ਸੂਟ ਸਾਟ ਤੇ ਲੈ ਆਵਾਂ ਮੈਂ।
ਤੇ ਲੈ ਆਓ।
ਤੇ ਪੁੱਤ, ਲੈ ਪੱਤਿਆਂ ਨਾ ਆਵਾਂ, ਪੈਸੇ ਦੇਏਗਾ ਤੇ ਲੈ ਕੇ ਆਉਂਗੀ।
ਆਹੋ, ਜਦੋਂ ਜਾਓਗੇ ਲੈ ਜਿਓ ਪੈਸੇ।
ਮੈਂ ਚੱਲੀ ਆ, ਵੇਖ ਮੈਂ ਤਿਆਰ ਹੋ ਕੇ ਬਹਿ ਗਈ ਆ। ਤੇ ਮੇਰੀ ਗੱਲ ਸੁਣ, ਆ ਸੂਟ ਬੜਾ ਸੋਹਣਾ ਤੂੰ ਲੈ ਕੇ ਦਿੱਤਾ ਈ ਆ, ਕਿੰਨੀ ਦੇਰ ਬਾਅਦ ਲੈ ਕੇ ਦਿੱਤਾ, ਮੇਰੇ ਕੋਲ ਤਾਂ ਰਿਹਾ ਨਹੀਂ ਗਿਆ ਤੇ ਮੈਂ ਵੇਖ ਲਾ ਸੀ ਕੇ ਪਾ ਵੀ ਲਿਆ ਈ।
ਦੇ ਹੂੰ। ਪਾਉਣ ਵਾਸਤੇ ਹੀ ਲਈਦੇ ਆ।
ਤੇ ਮੇਰੀ ਗੱਲ ਸੁਣ ਲਾ, ਆ ਸਾਰੇ ਵੋਟੀ ਦੇ ਸੂਟ ਮੈਂ ਆਪ ਸੀਣੇ ਈ।
ਤੁਸੀਂ ਕਿਉਂ ਸੀਣੇ? ਕਾਹਨੂੰ ਪੰਗੇ 'ਚ ਪਏ ਜੇ? ਹੋਰ ਤਿਆਰੀਆਂ ਕਰੋ, ਬਾਜ਼ਾਰੋਂ ਸਵਾਓ।
ਲੈ, ਉਹਨੂੰ ਪਤਾ ਤਾਂ ਲੱਗੇ ਉਹਦੀ ਸੱਸ ਸੂਟ ਬੜੇ ਵਧੀਆ ਸੀਂਦੀ ਆ।
ਸਾਰੀ ਉਮਰ ਬਾਅਦ ਚ ਉਹਨੇ ਇੱਥੇ ਹੀ ਰਹਿਣਾ, ਫੇਰ ਇਹ ਸ਼ੌਂਕ ਲਾ ਲਿਓ। ਤੁਸੀਂ ਬਾਜ਼ਾਰ ਜਾਓਗੇ, ਤਿਆਰੀਆਂ ਕਰੋਗੇ ਕਿ ਸੂਟ ਸੀਓਗੇ? ਆਹ ਨਾ ਪੰਗਾ ਲਿਓ ਕਰੇ।
ਅੱਛਾ, ਮੇਰੀ ਗੱਲ ਸੁਣ, ਸੂਟ ਨਾ ਮੇਰਾ ਵਿਚਾਰ ਹੈ, ਵੈਸੇ ਮੈਂ ਪੁੱਛਿਆ, ਕਈਆਂ ਨੂੰ ਪੁੱਛਿਆ, ਉਹ ਕਹਿੰਦੇ 5 ਬਣਾਓ ਜਾਂ 11 ਬਣਾਓ, ਇਹ ਤੁਹਾਡੀ ਮਰਜ਼ੀ ਆ। ਮੈਂ ਤੈਨੂੰ ਆਪਣੇ ਦਿਲ ਦੀ ਗੱਲ ਦੱਸਦੀ ਆ, ਸਲਾਹ ਮੈਂ ਸਭ ਦੀ ਲੈ ਲੈਂਦੀ ਆ, ਪਰ ਮਰਜ਼ੀ ਮੈਂ ਆਪਣੀ ਕਰਦੀ ਹੁੰਨੀ ਆ।
ਹੂੰ। ਤੇ ਮੇਰੇ ਨਾਲ ਵੀ ਹੁਣ ਇਸ ਤਰ੍ਹਾਂ ਹੀ ਕਰਨਾ। ਜੇ ਆਪਣੀ ਕਰਨੀ ਤੇ ਫਿਰ ਸਲਾਹ ਹੀ ਨਾ ਲਿਓ।
ਚੱਲ, ਉਹ ਕੀ ਕਹਿੰਦੇ, ਗੋਂਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ।
ਨਹੀਂ, ਤੁਸੀਂ ਰਹਿਣ ਦੋ, ਨਾ ਝਾੜੋ।
ਕੱਲ ਕੱਲ ਨੂੰ ਤੂੰ ਇਹ ਤਾਂ ਨਾ ਕਹੇਗਾ ਕਿ ਮੇਰੀ ਮਾਂ ਨੇ ਮੇਰੀ ਸਲਾਹ ਨਹੀਂ ਲਈ।
ਤੇ ਬਾਅਦ ਚ ਮੈਂ ਇਹ ਕਹੂੰਗਾ ਕਿ ਸਲਾਹ ਲੈ ਹੀ ਲੈ ਵੀ ਲਈ ਤੇ ਮੰਨੀ ਵੀ ਨਹੀਂ।
ਚੱਲ ਕੋਈ ਗੱਲ ਨਹੀਂ, ਇਹ ਮਾਂ ਪੁੱਤਾਂ ਦੀਆਂ ਖੱਟੀਆਂ ਮਿੱਠੀਆਂ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਮੇਰੀ ਗੱਲ ਸੁਣ, ਵੋਟੀ ਦੇ ਮੈਂ ਦੋ ਚਾਰ ਸੂਟ ਲੈ ਆਉਂਦੀ ਆ, ਜਿਹੜੇ ਇੱਕ ਤਾਂ ਸ਼ਗਨ ਤੇ ਵੀ ਦੇਣਾ ਹੈਗਾ ਤੇ ਬਾਅਦ ਚ ਉਹਨੂੰ ਵੀ ਜਦੋਂ ਘਰ ਆਏ ਵੋਟੀ ਦੇ ਪਾਣੇ ਹੈਗੇ। ਬਾਕੀ ਮੈਂ ਇਹ ਕਰਨੀ ਆ ਕਿ ਤੁਸੀਂ ਦੋਵੇਂ ਜਾਣੇ ਜਾਓ, ਆਪਣੀ ਮਰਜ਼ੀ ਦੀ ਨਾ ਕੀ ਸ਼ਾਪਿੰਗ ਕਰ ਆਵੋ ਜਾ ਕੇ।
ਕੋਈ ਨਹੀਂ, ਕਰ ਲਾਂਗੇ। ਮੈਂ ਕੱਲ ਦਾ ਰੱਖੀ, ਕੱਲ ਦਾ ਰੱਖਦਾ।
ਠੀਕ ਆ ਪੁੱਤ, ਇੰਨੇ ਭਾਰੇ ਭਾਰੇ ਕੱਪੜੇ ਲੈ ਕੇ ਅੱਜ ਕੱਲ ਸੂਟ ਵੀ ਸੜ ਜਾਣਾ, ਕੋਈ ਹਜ਼ਾਰ, ਕੋਈ 10,000 ਦਾ, ਕੋਈ 5000 ਦਾ ਸੂਟ ਆਂਦਾ, ਲਿਆ ਕੇ ਬਾਅਦ ਚੋਂ ਕੁੜੀਆਂ ਪਾਉਂਦੀਆਂ ਨਹੀਂ ਹੈਗੀਆਂ। ਆ ਸਾਰੇ ਸੂਟ ਭਾਰੇ ਭਾਰੇ ਅੰਦਰ ਪਏ ਰਹਿੰਦੇ ਆ।
ਠੀਕ ਆ, ਠੀਕ ਆ। ਕੋਈ ਗੱਲ ਨਹੀਂ, ਠੀਕ ਆ।
ਤੂੰ ਤਾਂ ਗੱਲ ਹੀ ਨਹੀਂ ਸੁਣਦਾ ਭਰਾਵਾ।
ਕੀ ਗੱਲ ਕਰਾਂ?
ਤੂੰ ਉਹਦੇ ਨਾਲ ਗੱਲ ਕਰਨੀ ਆ?
ਸੂਟ ਲੈਣੇ ਨਹੀਂ, ਸੂਟ ਲੈਣੇ ਲੈ ਆਓ, ਗੱਲ ਖਤਮ।
ਨਹੀਂ, ਤੂੰ ਮੈਨੂੰ ਟਰਕਾਣ ਡਿਆ ਕਿ ਤੂੰ ਤਾਂ ਇੰਜ ਕਰਨ ਡਿਆ ਕਿ ਮੈਂ ਉੱਠ ਕੇ ਜਾਵਾਂ। ਉਹਦੇ ਨਾਲ ਗੱਲ ਕਰਨੀ ਪੁੱਤ, ਗੱਲ ਕਰ ਲੈ, ਤੇਰੀ ਆਪਣੀ ਆ। ਪੈਸੇ ਦੇ ਹੁਣ।
ਦੱਸੋ।
ਹਾਂ, ਪੈਸੇ ਦੇ।
ਉਹ ਕਾਰਡ ਵਾਲੀ ਡੱਬੀ ਪਈ, ਉਹਦੇ ਚੋਂ ਕਾਰਡ ਲੈ ਜਾਓ।
ਕਾਰਡ ਲੈ ਜਾਓ, ਤੇ ਜੇ ਉਹਨੇ ਪੈਸੇ ਵੱਧ ਘੱਟ ਲਏ ਦਾ?
ਇਸ ਤਰ੍ਹਾਂ ਨਹੀਂ ਹੁੰਦਾ ਮੰਮੀ, ਉਹ ਨਾਲ ਪਰਚੀ ਦਿੰਦੇ ਆ। ਜਾ ਕੇ ਮੇਰੀ ਫੋਨ ਤੇ ਗੱਲ ਕਰਾ ਦਿਓ।
ਚੱਲ ਠੀਕ ਆ, ਹੈਂ। ਚੱਲ ਮੈਂ, ਉਹ ਸੱਚ ਬਹੂ, ਇੱਕ ਗੱਲ ਹੋਰ ਆ।
ਦੱਸੋ।
ਤੇ ਵਹੁਟੀ ਨੂੰ ਕੋਈ ਗਹਿਣਾ ਗੱਟਾ ਵੀ ਤੇ ਪਾਣਾ ਹੀ ਆ ਨਾ, ਤੇ ਉਹਦਾ ਕੀ ਕਰਨਾ ਹੈਗਾ?
ਤੁਸੀਂ ਇਸ ਤਰ੍ਹਾਂ ਕਰੋ, ਹਾਂ। ਤੁਸੀਂ ਆਹ ਸੂਟਾਂ ਵਾਲਾ ਕੰਮ ਕਰ ਆਓ।
ਠੀਕ ਹੈ।
2 ਕੁ ਵਜੇ ਤੱਕ ਆ ਜਾਓਗੇ?
2 ਵਜੇ ਤੱਕ ਪੁੱਤ ਹੁਣ ਬਾਜ਼ਾਰ ਗਏ ਆ ਤੇ ਟਾਈਮ ਵੱਧ ਘੱਟ ਕਿਤੇ ਲੱਗ ਹੀ ਜਾਂਦਾ।
ਜਦੋਂ ਤੁਸੀਂ ਆ ਜਾਓਗੇ ਨਾ, ਹਾਂ, ਤੇ ਉਦੋਂ ਆਪਾਂ ਦੋਵੇਂ ਇਕੱਠੇ ਜਾ ਕੇ ਕਰ ਲਵਾਂਗੇ।
ਚੱਲ ਠੀਕ ਹੈ, ਹੈਂ, ਠੀਕ ਹੈ ਪੁੱਤ। ਤੇ ਨਾਲੇ ਨਾ ਮੈਂ ਪਹਿਲਾਂ ਹੋਵਾਂ, ਮੈਨੂੰ ਦੱਸ ਦੇ ਵੀ ਕਿੰਨੇ ਕੁ ਰੇਟ 'ਚ ਆਪਾਂ ਕਿਹੜੀ ਚੀਜ਼ ਲੈਣੀ ਹੈ, ਠੀਕ ਹੈ?
ਉਹ ਜੋ ਮੰਮੀ ਤੁਸੀਂ ਸਾਰੀ ਉਮਰ ਹੰਢਾਈ ਆ, ਜੋ ਕਰੋਗੇ ਚੰਗਾ ਕਰੋਗੇ।
ਨਹੀਂ, ਚਲੋ ਉਹ ਤੇ ਗੱਲ ਠੀਕ ਹੈ, ਪਰ ਕਰਾਂਗੇ ਜਾਇਜ਼ ਜਾਇਜ਼ ਜੋ
ਜੋ ਤੁਹਾਨੂੰ ਚੰਗਾ ਲੱਗਦਾ ਕਰ ਲਓ। ਮੈਨੂੰ ਪਤਾ ਤੁਸੀਂ ਗਲਤ ਥੋੜੀ ਕੁਛ ਕਰਨ ਲੱਗੇ।
ਸਤਿ ਸ਼੍ਰੀ ਅਕਾਲ ਆਂਟੀ ਜੀ, ਬੁਲਾਇਆ ਜੇ ਸਾਨੂੰ?
ਹਾਂਜੀ ਹਾਂਜੀ, ਆ ਜਾਓ, ਆ ਜਾਓ, ਬੈਠੋ, ਆ ਜਾ।
ਹੋਰ ਕਿੱਦਾਂ, ਠੀਕ ਠਾਕ?
ਹਾਂ, ਬਸ ਠੀਕ ਆ। ਆ ਜਾ। ਹੋਰ ਪਾਣੀ ਪੀਣਾ? ਪਾਣੀ
ਨਹੀਂ ਨਹੀਂ, ਬਸ ਪਾਣੀ ਪੀ ਕੇ ਆਈ ਹਾਂ।
ਅੱਛਾ ਪੁੱਤਰ, ਮੈਂ ਤੈਨੂੰ ਤਦ ਫੋਨ ਕੀਤਾ ਸੀ ਕਿ ਮੇਰੇ ਮੁੰਡੇ ਦਾ ਵਿਆਹ ਆ।
ਹਾਂਜੀ, ਤੁਹਾਨੂੰ ਵਧਾਈਆਂ ਫਿਰ ਤੇ।
ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਪੁੱਤ, ਉਹ ਜਿਹੜਾ ਘਰ ਦੇ ਵਿੱਚ ਕੀ ਕਰਦੇ ਆ, ਆਹ ਫੇਸ਼ੀਅਲ, ਆੜੀ ਮਹਿੰਦੀ ਮੁੱਦੀ ਲਾਉਂਦੇ ਆ।
ਹਾਂਜੀ।
ਤੇ ਉਹ ਆਪਾਂ ਕਿਹਾ ਵੀ ਉੱਥੇ ਕੀ ਆਣਾ, ਤੇ ਤੁਸੀਂ ਇੱਥੇ ਲੈ ਆਇਓ, ਤੇ ਮੈਨੂੰ ਦੱਸੋ ਕੀ ਹਿਸਾਬ ਹੈਗਾ, ਕਿਸ ਤਰ੍ਹਾਂ ਕਰਨਾ?
300 ਰੁਪਏ ਦੋ ਹੱਥਾਂ ਦਾ ਜੇ।
ਅੱਛਾ, ਮਹਿੰਦੀ ਦਾ?
ਹਾਂਜੀ, ਤੇ ਫੇਸ਼ੀਅਲ ਦਾ ਅਗਰ ਤੁਸੀਂ ਲੈਣਾ ਹੈ ਤੇ ਫਿਰ ਪੂਰਾ ਸਲੂਨ ਵਿੱਚ ਹੀ ਆ ਕੇ ਤੁਸੀਂ ਇੱਕ ਵਾਰ ਚਾਰਟ ਵੇਖ ਲਿਓ।
ਅੱਛਾ ਅੱਛਾ, ਚਾਰਟ, ਉਹ ਰੇਟ ਰੂਟ ਵੇਖ
ਹਾਂਜੀ, ਰੇਟ ਵੱਖਰੇ ਵੱਖਰੇ ਫੇਸ਼ੀਅਲ ਨੇ ਨਾ ਸਾਰੇ।
ਅੱਛਾ, ਅੱਛਾ।
ਤਾਂ ਕਰਕੇ।
ਚਲੋ ਤੇ
ਵਧੀਆ ਤੋਂ ਵਧੀਆ ਫੇਸ਼ੀਅਲ ਕਰਾਉਣਾ ਹੈ, ਫਿਰ ਤੁਸੀਂ ਉੱਥੇ ਆ ਕੇ ਕਰਾਇਓ, ਕੁੜੀਆਂ ਸਾਡੀਆਂ ਬਹੁਤ ਸਾਰੀਆਂ ਨੇ।
ਠੀਕ ਹੈ, ਚਲੋ ਉਹ ਮੈਂ ਵੇਖ ਲਾਂਗੀ। ਪੁੱਤ, ਮੈਂ ਕਿਹੜਾ ਕਰਵਾਉਣਾ, ਆਪਾਂ ਤੇ ਉਹੀ ਪੁਰਾਣੇ ਸਮੇਂ ਨਾ, ਬੜਾ ਵਧੀਆ।
ਤੁਸੀਂ ਕਿਉਂ ਨਹੀਂ ਕਰਾਉਣਾ ਆਂਟੀ? ਤੁਸੀਂ ਸੋਹਣੇ ਲੱਗੋਗੇ, ਤੁਹਾਡੇ ਮੁੰਡੇ ਦਾ ਵਿਆਹ ਏ। ਲੈ, ਮੈਂ ਕਰਾਂਗੀ ਤੁਹਾਨੂੰ ਤਿਆਰ।
ਪੁੱਤ, ਕਰਨਾ ਕੀ ਆ, ਆਪਾਂ ਤੇ ਉਹੀ ਦੇਸੀ ਟੋਟਕਾ ਹੀ, ਵੇਸਣ ਵਿੱਚ ਪਾਇਆ ਸਰੋਂ ਦਾ ਤੇਲ ਤੇ ਨਾਲ ਪਾਈ ਹਲਦੀ।
ਅੱਜ ਕੱਲ ਨਹੀਂ ਹੈਗਾ ਉਹ, ਮੈਂ ਤੁਹਾਡਾ ਫੇਸ਼ੀਅਲ ਕਰਾਂਗੀ ਡਾਇਮੰਡ ਦਾ।
ਅੱਛਾ, ਚੱਲ ਕੋਈ ਨਹੀਂ, ਵੇਖ ਲਵਾਂਗੇ। ਤੇ ਪੁੱਤਰ, ਤੈਨੂੰ ਘਰੇ ਆ ਕੇ ਮਹਿੰਦੀ ਲਾਣੀ ਪੈਣੀ ਆ, ਉਹ ਤੈਨੂੰ ਪਤਾ ਸਾਰੇ ਰਿਸ਼ਤੇਦਾਰਾਂ ਦੇ ਧੀਆਂ ਆਈਆਂ ਹੁੰਦੀਆਂ ਆਪਣੀਆਂ ਤੇ।
ਕਿੰਨੇ ਜਾਣੇ ਨੇ?
ਇਹ ਤਾਂ ਹੁਣ ਪੁੱਤ ਵੇਖਾਂਗੇ, ਜਿਹੜਾ ਕੋਈ ਆ ਜਾਊਗਾ ਤੇ ਉਹ ਲਵਾਈ
ਫਿਰ ਵੀ ਅੰਦਾਜ਼ਾ ਦੱਸੋ ਨਾ ਸਾਨੂੰ, ਅਸੀਂ ਉਸ ਹਿਸਾਬ ਨਾਲ ਕਰਾਂਗੇ।
ਅੰਦਾਜ਼ਾ ਹੁਣ ਪਤਾ ਨਹੀਂ, ਅੱਜ ਕੱਲ ਕੁੜੀਆਂ ਤਾਂ ਕਿੱਥੇ ਟਾਈਮ ਹੈ, ਉਹ ਟਾਈਮ ਦੇ ਟਾਈਮ ਆਉਂਦੀਆਂ, ਪਰ ਫਿਰ ਵੀ ਮੈਂ
ਅਗਰ ਜ਼ਿਆਦਾ ਹੋਣਗੀਆਂ ਫਿਰ ਮੈਂ ਘਰ ਲਗਾ ਜਾਂਗੀ, ਅਗਰ ਦੋ ਤਿੰਨ ਨੇ ਤੇ ਫਿਰ ਮੇਰੇ ਪਾਰਲਰ 'ਚ ਆ ਜਿਓ।
ਨਹੀਂ, ਵੱਧ ਹੋ ਜਾਣੀਆਂ।
ਫਿਰ ਮੈਂ ਘਰ ਆ ਫਿਰ ਮੈਂ ਘਰ ਆ ਜਾਂਗੀ।
ਛੇ ਸੱਤ ਤੋਂ ਉੱਪਰ ਹੋ ਜਾਣੀਆਂ ਜੀ। ਠੀਕ ਹੈ ਪੁੱਤ, ਟਾਈਮ ਨਾਲ ਆ ਜਿਓ।
ਹਾਂਜੀ, ਹਾਂਜੀ।
ਹੈ ਨਾ?
ਤੁਸੀਂ ਮੈਨੂੰ ਟਾਈਮ ਮੈਸੇਜ ਕਰ ਦਿਓ।
ਹਾਂ, ਤੇ ਇੱਕ ਗੱਲ ਪੁੱਤ ਮੈਂ ਤੈਨੂੰ ਹੋਰ ਕਰਨੀ ਆ।
ਹਾਂਜੀ।
ਗੱਲ ਹੈਗੀ ਵਿਹਾਰੀ, ਗੁੱਸੇ ਵਾਲੀ ਗੱਲ ਕੋਈ ਨਹੀਂ।
ਬਾਈ ਦੇਵੇ ਤੇਰੇ ਪਾਰਲਰ 'ਚ ਕੋਈ ਤਿਆਰ ਹੋਣ ਜਾਵੇ ਤੇ ਪੈਸੇ ਉਸੇ ਵਕਤ ਨਾਲ ਲਵੀਂ, ਇਹ ਨਾ ਕਵੀਂ ਕਿ ਪੈਸੇ ਸ਼ਾਇਦ ਆਂਟੀ ਉਹ ਕਹਿ ਦੇਣ।
ਹਾਂਜੀ।
ਠੀਕ ਹੈ?
ਨਹੀਂ ਨਹੀਂ, ਫਿਰ ਮੈਂ ਉਸੇ ਹਿਸਾਬ ਨਾਲ ਹੀ ਲੈ ਲਾਂਗੀ ਨਾ।
ਉਹਦੇ ਵਿੱਚ ਪੁੱਤ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ।
ਠੀਕ ਠੀਕ ਹੈ।
ਠੀਕ ਹੈ, ਤੂੰ ਆਪਣਾ ਵੇਖ ਲਈ ਹਿਸਾਬ।
ਠੀਕ ਹੈ ਜੀ।
ਠੀਕ ਹੈ।
ਅਗਰ ਮੈਨੂੰ ਦੱਸ ਦਿਓ ਤਿਆਰ ਵੀ ਹੋਣਾ, ਉਹ ਵੀ ਮੈਂ ਕਰ ਦਾਂਗੀ, ਘਰ ਵੀ ਕਰ ਦਾਂਗੀ।
ਠੀਕ ਹੈ, ਠੀਕ ਹੈ ਪੁੱਤ, ਮੈਂ ਤੈਨੂੰ ਦੱਸ ਦਾਂਗੀ।
ਮਹਿੰਦੀ ਕਿਸ ਤਰੀਕ ਦੀ ਹੈ?
ਆ ਮਹਿੰਦੀ ਆ 10 ਦਿਨਾਂ, ਮਹਿੰਦੀ ਇੱਕ ਦੋ ਦਿਨ ਪਹਿਲਾਂ ਲਾਵਾਂਗੇ, ਸ਼ਗਨ ਤੋਂ ਇੱਕ ਦਿਨ ਪਹਿਲਾਂ।
ਤੁਸੀਂ ਮੈਨੂੰ ਮੈਸੇਜ ਕਰ ਦਿਓ ਫਿਰ ਵੀ, ਫੋਨ ਜਾਂ ਮੈਸੇਜ ਕਰ ਦਿਓ।
ਤੇ ਮੈਨੂੰ ਲਿਖਣਾ ਨਹੀਂ ਆਉਂਦਾ, ਬੋਲ ਕੇ ਪਾ ਦੂੰਗੀ ਮੈਂ। ਠੀਕ ਹੈ?
ਠੀਕ ਹੈ, ਠੀਕ ਹੈ, ਰਿਕਾਰਡਿੰਗ ਪਾ ਦਿਓ ਫਿਰ।
ਤੇ ਪੁੱਤ ਰੇਟ ਜਾਇਜ਼ ਜਾਇਜ਼ ਲਵੇਂ।
ਉਹ ਆਂਟੀ, ਤੁਹਾਡੇ ਕੋਲ ਜ਼ਿਆਦਾ ਲੈਣਾ, ਆਪਣਾ ਗਲੀ ਗਵਾਂਢ ਦਾ ਹਿਸਾਬ ਹੈ, ਉਸੀ ਹਿਸਾਬ ਨਾਲ ਲਵਾਂਗੀ।
ਚੱਲ ਠੀਕ ਹੈ ਪੁੱਤ, ਹੈਂ ਤੂੰ ਬਹਿ, ਮੈਂ ਲੈ ਕੇ ਆਵਾਂ।
ਠੀਕ।
ਚੱਲ।
ਕੋਈ ਗੱਲ ਨਹੀਂ ਆਂਟੀ, ਰਹਿਣ ਦੋ, ਬਹਿ ਜਾਓ।